ਬਹੁਤ ਚੰਗਾ ਕੰਮ ਹੋ ਰਿਹਾ। ਮਨਰੇਗਾ ਜਿਨ੍ਹਾਂ ਦੇ ਕਾਰਡ ਬਣੇ ਹੋਏ ਆ, ਮਨਰੇਗਾ ਦੀ ਲੇਬਰ ਪਿੰਡ ਪੰਜਾਵੇ ਦੀ ਅੱਜ ਇਸ ਖੜਵੰਜੇ ਦੇ ਉੱਤੇ ਖੁਦਾਈ ਕਰ ਰਿਹਾ। ਇਹ ਖੜਵੰਜਾ ਪੰਜਾਵਾ ਤੋਂ ਕੱਖਾਂ ਵਾਲੀ ਰੋਡ ਆ, ਉਹਦੇ ਉੱਪਰ ਖੜਵੰਜਾ ਕੱਸੀ ਆ, ਉਸ ਦੇ ਉੱਪਰ ਆ। ਚੜ੍ਹਦੇ ਪਾਸੇ ਤੇ ਲਹਿੰਦੇ ਪਾਸੇ ਬਹੁਤ ਜ਼ਿਆਦਾ ਢਾਣੀਆਂ ਹਨ, ਜੋ ਕਿ ਬਾਦਲ ਸਰਕਾਰ ਵੇਲੇ ਖੜਵੰਜਾ ਬਣਿਆ। ਇਸ ਖੜਵੰਜੇ ਦੀ ਜਦੋਂ ਵੀ ਸਫਾਈ ਬਾਰੇ ਗੱਲ ਕਰਦੇ ਸਾਂ ਤਾਂ ਕੋਈ ਇਹਦੀ ਸੁਣਵਾਈ ਨਹੀਂ ਹੋਈ। ਤਾਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਮਨਰੇਗਾ ਲੇਬਰ ਨੂੰ ਇਸ ਖੜਵੰਜਿਆਂ ਦੀ, ਰਸਤਿਆਂ ਦੀ, ਸੜਕਾਂ ਦੀ ਸਫਾਈ ਕਰਨ ਵਾਸਤੇ ਡਿਊਟੀ ਲਾਈ ਹੈ। ਤਾਂ ਬਹੁਤ ਖੁਸ਼ੀ ਹੋਈ ਇਹ ਦੇਖ ਕੇ ਇਸ ਖੜਵੰਜੇ ਨੂੰ ਸਫਾਈ ਹੋ ਰਹੀ ਹੈ। ਜਦੋਂ ਵੀ ਇਸ ਖੜਵੰਜੇ ਦੇ ਉੱਪਰ ਮਿੱਟੀ ਸੱਟੀ ਜਾਂਦੀ ਸੀ ਤਾਂ ਮਿੱਟੀ ਆਉਂਦੀ ਸੀ ਕੱਸੀ ਦੇ ਵਿੱਚੋਂ, ਖਲਾਈ ਕਰਦੇ ਸੀ ਜਿੰਨੇ ਵੀ ਕੱਸੀ ਵਾਲੇ, ਇਹਦੇ ਉੱਪਰ ਹੀ ਸੁੱਟਦੇ ਸੀ। ਇਹ ਸਾਈਡ ਇਹਦੇ ਨਾਲ ਸਪੋਰਟ ਆ, ਤੁਸੀਂ ਦੇਖ ਸਕਦੇ ਹੋ ਆ ਸਪੋਰਟ ਆ, ਕੰਧ ਕੀਤੀ ਹੋਈ ਆ। ਢਾਣੀਆਂ ਤੇ ਬੱਚੇ ਬਹੁਤ ਜ਼ਿਆਦਾ ਪੜ੍ਹਦੇ ਆ, ਇਹ ਸਪੋਰਟ ਦਾ ਬਿਲਕੁਲ ਹੀ ਕੋਈ ਫਾਇਦਾ ਨਹੀਂ ਸੀ ਰਹਿੰਦਾ, ਕਿਉਂਕਿ ਜਾਣ ਬੁੱਝ ਕੇ ਸੱਟੀ ਜਾਂਦੀ ਸੀ। ਪਰਲੇ ਪਾਸੇ ਕੱਸੀ ਨੀਵੀਂ ਸੀ, ਡੌਲਾ ਨੀਵਾਂ ਹੈ ਚਾਰ ਫੁੱਟ, ਉਧਰ ਮਿੱਟੀ ਨਹੀਂ ਸੱਟੀ ਜਾਂਦੀ। ਇਹ ਖੜਵੰਜਾ ਤਕਰੀਬਨ ਅੱਠ ਫੁੱਟ ਦਾ ਹੈ, ਚਾਰ ਫੁੱਟ ਇਸ ਮਿੱਟੀ ਨੇ ਰੋਕ ਰੱਖਿਆ ਸੀ। ਤੁਸੀਂ ਦੇਖ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾਉਣਾ ਅੱਗੇ ਚੱਲ ਕੇ ਵੀ। ਅੱਜ ਬਹੁਤ ਖੁਸ਼ੀ ਹੋਈ ਦੇਖ ਕੇ ਲੇਬਰ ਨੇ ਆਪਣਾ ਇਹ ਖੜਵੰਜਾ ਸਾਫ਼ ਕਰ ਰਹੇ ਆ। ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਆ। ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਹੜੀ ਨਾਲ ਸਾਈਡ ਦੇ ਮਿੱਟੀ ਪਈ ਆ, ਆ ਤੁਸੀਂ ਦੇਖੋ, ਹੁਣ ਬੱਚੇ ਵਾਲੀ ਵੈਨ ਆਊਗੀ ਤਾਂ ਸਪੋਰਟ ਵਾਸਤੇ ਨਾਲ ਇਹਦੇ ਇੱਕ ਦੀਵਾਰ ਕੀਤੀ ਹੋਈ ਆ, ਤਾਂ ਸਪੋਰਟ ਦਾ ਤਾਂ ਕੋਈ ਇਹਦੇ 'ਚ ਫਾਇਦਾ ਨਹੀਂ ਰਹੇਗਾ। ਦੇਖੋ ਬਿਲਕੁਲ ਪੱਧਰੀ ਹੋਈ ਪਈ ਚਾਰ ਫੁੱਟ। ਤਾਂ ਅਣਜਾਣੇ ਕੁਦਰਤੀ ਡਰਾਈਵਰ ਦਾ ਧਿਆਨ ਕਿਸੇ ਹੋਰ ਪਾਸੇ ਹੁੰਦਾ ਤਾਂ ਗੱਡੀ ਸਿੱਧੀ ਵਿੱਚ ਜਾ ਸਕਦੀ ਆ। ਦੇਖੋ ਬਿਲਕੁਲ ਚਾਰ ਫੁੱਟ ਦੇ ਬਰੋਬਰ ਮਿੱਟੀ ਹੈ। ਬੇਨਤੀ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੀ ਇਹ ਮਿੱਟੀ ਵੀ ਚੁਕਾਈ ਜਾਵੇ, ਅਸੀਂ ਬਹੁਤ ਧੰਨਵਾਦ ਕਰਾਂਗੇ। ਢਾਣੀਆਂ ਦੋਨੇ ਪਾਸੇ ਆ, ਇਸ ਕੱਸੀ ਦੇ ਲਹਿੰਦੇ ਪਾਸੇ ਚੜ੍ਹਦੇ ਪਾਸੇ, ਜਿੱਧਰੋਂ ਪਾਣੀ ਆ ਰਿਹਾ ਉਧਰ ਪਿੱਛੇ ਵੀ ਢਾਣੀਆਂ ਤੇ ਜਿੱਧਰ ਜਾ ਰਿਹਾ ਸਿੱਖ ਵਾਲਾ ਸਾਈਡ ਨੂੰ ਇੱਧਰ ਵੀ ਢਾਣੀਆਂ ਹਨ। ਬੱਚਿਆਂ ਦੀਆਂ ਭਰੀਆਂ ਵੈਨਾਂ ਆਉਂਦੀਆਂ, ਢਾਣੀਆਂ ਦੇ ਬੱਚੇ ਵੀ ਹੁੰਦੇ ਆ, ਪਿੰਡਾਂ ਦੇ ਵੀ ਹੁੰਦੇ ਆ। ਤਾਂ ਜਿੱਥੇ ਸਾਡੇ ਬਹੁਤ ਜ਼ਿਆਦੀਆਂ ਵੈਨਾਂ ਇਹਨਾਂ ਢਾਣੀਆਂ ਤੇ ਆਉਂਦੀਆਂ। ਅੱਜ ਇਸ ਖੜਵੰਜੇ ਦੀ ਸਫਾਈ ਹੋ ਰਹੀ ਆ, ਬੂਈਆਂ ਘਾਹ ਜੋ ਕੁਝ ਵੀ ਸੀ ਉਹਦੀ ਖੁਦਾਈ ਕੀਤੀ ਗਈ ਆ। ਬਹੁਤ ਧੰਨਵਾਦ ਧੰਨਵਾਦ ਕਰਦੇ ਆ। ਦੇਖੋ ਜੀ ਮਿੱਟੀ, ਇਸ ਸਪੋਰਟ ਦਾ ਕੋਈ ਫਾਇਦਾ ਨਹੀਂ, ਤਾਂ ਕੱਲ੍ਹ ਨੂੰ ਕਿਤੇ ਕੋਈ ਨਾ ਕੋਈ ਅਣਸੁਖਾਵੀ ਘਟਨਾ ਹੋ ਸਕਦੀ ਆ, ਕਿਉਂਕਿ ਵੈਨ ਜੇ ਇੱਧਰ ਨੂੰ ਮਾੜੀ ਮੋਟੀ ਡਰਾਈਵਰ ਕਰ ਪੈਂਦਾ, ਨਿਗਾਹ ਕਿਸੇ ਪਾਸੇ ਹੋਰ ਜਾਂਦੀ ਆ, ਤਾਂ ਵੈਨ ਸਿੱਧੀ ਕੱਸੀ 'ਚ ਜਾਊਗੀ, ਕਿਉਂਕਿ ਸਪੋਰਟ ਦਾ ਸਹਾਰਾ ਹੀ ਨਹੀਂ, ਬਰੋਬਰ ਚਾਰ ਫੁੱਟ ਮਿੱਟੀ ਨਾਲ ਲੱਗੀ ਹੋਈ ਆ। ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ, ਜਿੰਨੀ ਵੀ ਮਿੱਟੀ ਨਾਲ ਲੱਗੀ ਆ, ਸਪੋਰਟ ਖਤਮ ਕੀਤੀ ਹੋਈ ਆ, ਇਹਨੂੰ ਚੁਕਵਾਇਆ ਜਾਵੇ, ਕਿਉਂਕਿ ਮਨਰੇਗਾ ਦੀ ਲੇਬਰ ਬਹੁਤ ਆ, ਇਹਨੂੰ ਚੁਕਵਾ ਕੇ ਦੂਜੀ ਸਾਈਡ ਸੱਟਿਆ ਜਾਵੇ। ਬਹੁਤ ਬਹੁਤ ਧੰਨਵਾਦ ਕਰਾਂਗੇ, ਕੋਈ ਇਹ ਤੇ ਘਟਨਾ ਨਾ ਹੋ ਸਕੇ।
ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਨਰੇਗਾ ਨੂੰ ਪਿੰਡਾਂ ਦੇ ਰਸਤੇ, ਕੱਚੇ ਰਸਤੇ, ਸੜਕਾਂ, ਗਲੀਆਂ ਸਾਫ਼ ਕਰਨ ਲਈ ਡਿਊਟੀ ਲਾਈ ਹੋਈ ਹੈ। ਪਰ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ, ਜਿੰਨੇ ਵੀ ਪਿੰਡਾਂ ਦੇ ਵਿੱਚ ਢਾਣੀਆਂ ਨੂੰ ਖੜਬੰਜੇ ਜਾਂਦੇ ਆ, ਉਹਨਾਂ ਦੇ ਨਾਲ ਜਿਹੜੇ ਕੱਸੀਆਂ ਤੇ ਖੜਵੰਜੇ ਜਾ ਰਹੇ ਆ, ਜਿਨ੍ਹਾਂ ਦੇ ਨਾਲ ਸਪੋਰਟ ਦਿੱਤੀ ਹੋਈ ਆ ਇੱਕ ਦੀਵਾਰ ਦੀ, ਤਾਂ ਦੀਵਾਰ ਦੇ ਨਾਲ ਧਿਰਾਂ ਬਣੀਆਂ ਪਈਆਂ, ਮਿੱਟੀ ਬਹੁਤ ਜ਼ਿਆਦੀ ਆ, ਚਾਰ ਚਾਰ ਫੁੱਟ ਮਿੱਟੀ ਚੜ੍ਹੀ ਪਈ ਆ। ਤਾਂ ਖੜਵੰਜੇ ਬਣੇ ਸੀ ਬਾਦਲ ਸਰਕਾਰ ਵੇਲੇ ਅੱਠ ਫੁੱਟ ਖੜਵੰਜੇ ਸੀ, ਯਾਨੀ ਕਿ ਉਦੋਂ ਪਹਿਲਾਂ ਜਿਹੜੇ ਬਣਦੇ ਸੀ ਦਸ ਫੁੱਟ ਬਣਦੇ ਸੀ। ਦੋ ਫੁੱਟ ਪਹਿਲਾਂ ਹੀ ਇਹ ਛੋਟੇ ਬਣੇ ਹੋਏ ਹਨ, ਤਾਂ ਅੱਠ ਫੁੱਟ ਦੇ ਵਿੱਚੋਂ ਚਾਰ ਫੁੱਟ ਤਾਂ ਮਿੱਟੀ ਨੇ ਆਹ ਦੇਖ ਸਕਦੇ ਹੋ ਤੁਸੀਂ ਰੋਕ ਰੱਖਿਆ। ਤਾਂ ਇਹ ਮਿੱਟੀ ਚੁਕਾਈ ਜਾਵੇ, ਬਹੁਤ ਬਹੁਤ ਧੰਨਵਾਦ ਕਰਾਂਗੇ ਜੀ।